ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਹੋਲੀ ਦੇ ਤਿਹਾੜ ਤੇ ਰੰਗ ਦਾ ਬਾਟਾ ਲਿਆ ਗੁਲਾਲ ਰੰਗ ਦਾ ਉਹਦੇ ਵਿੱਚੋਂ ਮੁੱਠ ਭਰ ਕੇ ਭਾਈ ਦਿਆਲ ਸਿੰਘ ਤੇ ਸੁਟੀ ਫੇਰ ਕੀ ਹੋਇਆ ਕਹਿੰਦੇ ਭਾਈ ਦਿਆਲ ਸਿੰਘ ਸਾਹਿਬ ਜੀ ਨੇ ਮਹਾਰਾਜ ਸਾਹਿਬ ਜੀ ਦੇ ਦਸਤੇ ਮੁਬਾਰਕ ਹੱਥਾਂ ਤੋਂ ਨਾ ਬਾਟਾ ਲੈ ਲਿਆ ਭਾਈ ਦਿਆਲ ਸਿੰਘ ਸਾਹਿਬ ਜੀ ਨੇ ਮੁੱਠ ਭਰੀਏ ਤੇ ਮਹਾਰਾਜ ਸਾਹਿਬ ਜੀ ਦੇ ਚਿਹਰੇ ਤੇ ਦਾੜੇ ਤੇ ਪਾਤਸ਼ਾਹ ਜੀ ਦੇ ਬਾਣੇ ਤੇ ਪਾ ਦਿੱਤੀ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਐਸੇ ਰੰਗੇ ਗਏ ਐ ਜਿਸ ਪ੍ਰਕਾਰ ਸਾਰੀ ਸ੍ਰਿਸ਼ਟੀ ਲਾਲ ਹੋ ਗਈ ਹੋਵੇ ਗੁਲਾਲ ਦੇ ਨਾਲ ਤੇ ਪ੍ਰੇਮ ਦੇਖੋ ਹੁਣ ਗੁਰੂ ਕੇ ਖਾਲਸੇ ਦਾ ਔਰ ਮਹਾਰਾਜ ਸਾਹਿਬ ਜੀ ਦਾ ਪਾਛਾ ਮਹਾਰਾਜ ਸਾਹਿਬ ਜੀ ਨੇ ਪਹਿਲਾ ਰੰਗ ਪਾਇਆ ਫਿਰ ਭਾਈ ਦਿਆਲ ਸਿੰਘ ਸਾਹਿਬ ਜੀ ਨੇ ਪ੍ਰੇਮ ਦੇ ਵਿੱਚ ਆ ਕੇ ਮਹਾਰਾਜ ਸਾਹਿਬ ਜੀ ਦੇ ਉੱਤੇ ਰੰਗ ਪਾਇਆ ਗੁਲਾਲ ਪਾਇਆ ਹੈ ਆਪਸ ਦੇ ਵਿੱਚ ਹੋਲੀ ਖੇਡਦੇ ਆ ਤੇ ਕਹਿੰਦੇ ਇਸ ਪ੍ਰਕਾਰ ਹੋਲੀ ਖੇਡਦੇ ਆ ਜਦੋਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਚੋਲੇ ਤੇ ਬਾਣੇ ਤੇ ਔਰ ਕਲਗੀ ਤੋੜੇ ਤੇ ਪਾਤਸ਼ਾਹ ਜੀ ਦੇ ਦੁਮਾਲੇ ਤੇ ਪਿਆਏ ਨਾ ਜਿਵੇਂ ਕਲਗੀ ਝੂਲਦੀ ਹੈ ਲਾਲ ਰੰਗ ਦੀ ਹੋ ਕਰਕੇ ਜਦੋਂ ਰੰਗ ਪੈ ਗਿਆ ਗੁਲਾਲ ਹੋ ਗਈ ਜਦੋਂ ਕਲਗੀ ਝੂਲਦੀ ਹੈ ਮਨੋ ਸਾਰੀ ਬਨਾਸਪਤੀ ਲਾਲ ਹੋ ਕੇ ਝੂਲਦੀ ਹੋਵੇ ਹਵਾ ਦੇ ਨਾਲ ਇਸ ਪ੍ਰਕਾਰ ਦਾ ਉਹ ਨਜ਼ਾਰਾ ਹੈ ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਆਪਣੇ ਮਵਾਰਕ ਹੱਥਾਂ ਦੇ ਵਿੱਚ ਗੁਲਾਲ ਰੰਗ ਲਿਆ ਹੈ